ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ ਨੀ ਸ਼ੇਰਾਂ ਵਾਲੀ ਨੂੰ।
ਆਈ ਮੂੰਹੋਂ ਕੁਝ ਬੋਲ ਚੁੰਨੀਏ।
ਅਸੀਂ ਵੀ ਤਾਂ ਪਲ ਪਲ ਯਾਦ ਮਾਂ ਨੂੰ ਕਰਦੇ।
ਅਸੀਂ ਵੀ ਤਾਂ ਪਲ ਪਲ ਯਾਦ ਮਾਂ ਨੂੰ ਕਰਦੇ।
ਚੌਂਕੀ ਜਗਰਾਤੇ ਦੀਆਂ ਚੌਂਕੀਆਂ ਵੀ ਭਰਦੇ, ਜਾ ਕੇ ਜਗਰਾਤੇ ਦੀਆਂ ਚੌਂਕੀਆਂ ਵੀ ਭਰਦੇ। ਅਸੀਂ ਵੀ ਤਾਂ ਪਲ ਪਲ ਯਾਦ ਮਾਂ ਨੂੰ ਕਰਦੇ।
ਅਸੀਂ ਵੀ ਤਾਂ ਪਲ ਪਲ ਯਾਦ ਮਾਂ ਨੂੰ ਕਰਦੇ।
ਚੌਂਕੀ ਜਗਰਾਤੇ ਵਿੱਚ ਚੌਂਕੀਆਂ ਵੀ ਭਰਦੇ, ਜਾ ਕੇ ਜਗਰਾਤੇ ਵਿੱਚ ਚੌਂਕੀਆਂ ਵੀ ਭਰਦੇ।
ਸਾਡੀ ਜਿੱਥੇ ਲੱਗੀ ਆ ਤੇ ਲੱਗੀ। ਕਿਉਂਕਿ ਚਿੱਟੀ ਚਾਦਰ ਨੂੰ ਲਾਹ ਦੇ ਬੁੱਲ੍ਹੇ, ਲੈ ਲੈ ਫੱਕਰਾਂ ਵਾਲੀ ਲੋਈ। ਚਿੱਟੀ ਚਾਦਰ ਨੂੰ ਤੇ ਦਾਗ ਹਜ਼ਾਰਾਂ, ਪਰ ਲੋਈ ਨੂੰ ਦਾਗ ਨਾ ਕੋਈ। ਆਓ ਫਿਰ ਮਾਂ ਨਾਲ ਗੱਲ ਕਰੀਏ ਦਿਲ ਦੀ ਕਿ ਮਾਂ, ਜਦ ਜਦ ਵੀ ਮੈਂ ਜੋ ਵੀ ਮੰਗਿਆ, ਤੂੰ ਦਿੱਤਾ ਤੇ ਦੇ ਕੇ ਸਤਾਇਆ ਨਾ। ਹੋ ਕਦੇ ਆ ਮੰਗ ਲਾ, ਕਦੇ ਉਹ ਮੰਗ ਲਾ, ਮੰਗਾਂ ਮੇਰੀਆਂ ਦਾ ਅੰਤ ਕਦੇ ਆਇਆ। ਅੱਜ ਸੋਚਦਾ ਹਾਂ ਤੇਥੋਂ ਤੈਨੂੰ ਮੰਗ ਲਾਂ, ਹੋ ਤਾਂ ਕਿ ਕੁਝ ਵੀ ਰਵੇ ਬਕਾਇਆ
ਨਾ। ਹੋ ਤਾਂ ਕਿ ਕੁਝ ਵੀ ਰਹੇ ਬਕਾਇਆ। ਓ ਮਾਲੀ ਦਾ ਕੰਮ ਪਾਣੀ ਲਾਉਣਾ, ਤੇ ਉਹ ਪਲ ਪਲ ਮਸ਼ਕਾਂ ਪਾਵੇ।
ਜੈਕਾਰਾ ਬੰਗਲਾ ਮੁਖੀ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਪਾਣੀ ਵਿੱਚ ਗਿੱਲ ਮਾਹੀਆ। ਆਹ, ਸਾਡੇ ਸੋਨੀਆ ਜੀ ਵੱਲੋਂ 100 ਰੁਪਏ ਦੀ ਅਰਦਾਸ। ਮਾਤਾ ਰਾਣੀ ਮਿਹਰ ਕਰੇ।
ਆ ਜਾ ਬੈਠ ਕੋਈ।
ਹਾਂ। ਹਾਂ, ਪਾਣੀ ਵਿੱਚ ਕਿੱਲ ਮਾਹੀਆ, ਜਦੋਂ ਤੇਰੀ ਯਾਦ ਆਵੇ।
ਆਓ ਸੰਗੀਤਕ ਹਾਜ਼ਰੀ ਨਾਲ ਸਾਡਾ ਸੋਨੀ ਸਾਊਂਡ ਸਰਵਿਸ ਖੰਨਾ। ਆ ਇੱਥੇ ਬਹਿੰਦੇ, ਆ ਜਾ। ਉਰੇ ਆ ਜਾ। ਪਿੱਛੇ ਬਹਿਣਾ, ਹੋਰ ਕਿੱਥੇ ਜਾਣਾ ਸੀ?
ਹੋ ਤਨ ਮਲਾਵੇ ਵੀਰਾ, ਫੇਰਾ ਪਾਵੇ ਲੰਗਰ ਫੇਰਾ।
ਮਾਤਾ ਬੰਗਲਾ ਮੁਖੀ ਦੇ ਜਨਮ ਦਿਹਾੜੇ ਤੇ ਕੀ ਕਹਿਣਾ ਚਾਹੁੰਦੇ ਹੋ ਆਈਆਂ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਅਧਿਅਕਸ਼ ਹੋਣ ਦੇ ਨਾਤੇ ਸਾਡੇ ਪੰਡਤ ਜੀ, ਸਾਡੇ ਗੁਰੂ ਜੀ ਜੈ ਸ਼ਾਸਤਰੀ ਜੀ ਨੂੰ, ਉਹਨਾਂ ਦੀ ਸਮੁੱਚੀ ਟੀਮ, ਰਵੀ ਜੀ, ਆਹ ਸਾਰੀ ਜਿਹੜੀ ਟੀਮ ਖੜ੍ਹੀ ਹੈ, ਮੇਰੇ ਭਰਾ ਰਿਚੀ ਜੀ ਖੜ੍ਹੇ ਆ ਸਾਡੇ ਨਾਲ, ਵਿਜ ਸਾਹਿਬ ਖੜ੍ਹੇ ਆ, ਸਾਰੀ ਟੀਮ ਜਿਹੜੀ ਇਹਦੇ ਵੱਲੋਂ ਸਾਰੇ ਖੰਨਾ ਸ਼ਹਿਰ ਦੇ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ, ਤੁਸੀਂ ਦੇਖ ਰਹੇ ਹੋ ਕਿੱਡਾ ਮਹਾਨ ਇਕੱਠ ਹੈ, ਇਹਨਾਂ ਸਾਰਿਆਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਅੱਜ ਮਾਂ ਬੰਗਲਾ ਮੁਖੀ ਜੀ ਦਾ ਪ੍ਰਗਟ ਦਿਵਸ ਹੈ ਤੇ ਮਾਂ ਜੀ ਦੀ ਕਿਰਪਾ, ਮਾਤਾ ਜੀ ਦੀ ਕਿਰਪਾ ਹਮੇਸ਼ਾ ਸਾਡੇ ਖੰਨੇ ਸ਼ਹਿਰ ਤੇ, ਸਾਡੇ ਖੰਨੇ ਨਿਵਾਸੀਆਂ ਤੇ ਹਮੇਸ਼ਾ ਬਣੀ ਰਹੇ, ਉਹਨਾਂ ਦੀ ਕਿਰਪਾ ਦ੍ਰਿਸ਼ਟੀ ਹਮੇਸ਼ਾ ਸਾਡੇ ਤੇ ਬਣੀ ਰਹੇ। ਮੇਰੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ, ਪੰਡਤ ਜੀ ਆ ਜਾਓ, ਪੰਡਤ ਜੀ ਇੱਕ ਆ ਹੀ ਜਾਓ, ਆਓ, ਗੁਰੂ ਜੀ ਆ ਗਏ ਆ ਤੁਹਾਡੇ ਸਾਹਮਣੇ। ਗੁਰੂ ਜੀ ਵੱਲੋਂ, ਸਾਡੇ ਵੱਲੋਂ, ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਔਰ ਇਹਨਾਂ ਦਾ ਧੰਨਵਾਦ ਬਹੁਤ।
ਤੁਸੀਂ ਦੇਖ ਰਹੇ ਹੋ, ਇੰਨੀ ਗਰਮੀ ਦੇ ਬਾਵਜੂਦ ਵੀ ਐਡਾ ਮਹਾਨ ਇਕੱਠ ਹੈ। ਲੋਕਾਂ ਦੀ ਸ਼ਰਧਾ, ਲੋਕਾਂ ਦੀ ਭਾਵਨਾ ਦੀ ਉਮੰਗ ਦੇਖ ਰਹੇ ਹੋ ਤੁਸੀਂ ਕਿੰਨੀ ਵੱਡੀ ਹੈ। ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਜੋ ਸ਼ਰਧਾ, ਜੋ ਭਾਵਨਾ ਲੈ ਕੇ ਸਾਡੇ ਵੀਰ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਇੱਥੇ ਆਈਆਂ ਨੇ, ਮਾਂ ਬੰਗਲਾ ਮੁਖੀ ਦੇ ਚਰਨਾਂ 'ਚ ਬੇਨਤੀ ਹੈ, ਇਹਨਾਂ ਸਾਰਿਆਂ ਦੀਆਂ ਭਾਵਨਾਵਾਂ ਤੇ ਮਨੋਕਾਮਨਾ ਮਾਤਾ ਪੂਰੀਆਂ ਕਰੇ ਔਰ ਪੰਡਤ ਜੀ ਨੂੰ ਬਹੁਤ ਲੰਬੀ ਆਰਜ਼ੂ ਬਖਸ਼ਿਸ਼ ਕਰੇ, ਜਿਸ ਤਰੀਕੇ ਨਾਲ ਇਹ ਸਮਾਜ ਦੀ ਸਾਡੇ ਸਾਰੀ ਟੀਮ ਸੇਵਾ ਕਰ ਰਹੀ। ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਧੰਨਵਾਦ।
ਜੈ ਮਾਤਾ ਦੀ।
ਜੈ ਮਾਤਾ ਦੀ।
ਚਲੋ ਫੜਦੇ ਆ।